ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਨ ਵਾਲੇ ਤੇ ਸਕੂਲੀ ਬੱਸਾਂ ਤੇ ਬਗੈਰ ਨੰਬਰ ਤੋਂ ਟਿੱਪਰਾਂ ਦੇ ਚਲਾਨ ਹੋਏ ਨੇ। ਗੁਰਦਾਸਪੁਰ ਦੇ ਟਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਦੀ ਡਿਊਟੀ ਨੌਸ਼ਹਿਰਾ ਮੱਝਾ ਸਿੰਘ ਵਿਖੇ ਧਾਰਮਿਕ ਸਮਾਗਮ ਦੇ ਵਿੱਚ ਲੱਗੀ ਤਾਂ ਵਾਪਸੀ ਤੇ ਉਹਨਾਂ ਨੇ ਧਾਰੀਵਾਲ ਦੇ ਖੰਡਾ ਪੁਲ ਦੇ ਥੱਲੇ ਟਰੈਫਿਕ ਵੇਖ ਕੇ ਨਾਕਾ ਲਗਾ ਦਿੱਤਾ। ਨਾਕਾ ਲਗਾਉਣ ਦੇ ਸਾਰ ਹੀ ਉਹਨਾਂ ਦੇ ਕਾਬੂ ਦੇ ਵਿੱਚ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਦੇ ਨੌਜਵਾਨ ਆ ਗਏ। ਉਹਨਾਂ ਦੇ ਚਲਾਨ ਕੀਤੇ ਗਏ ਤੇ ਇਸ ਤੋਂ ਇਲਾਵਾ ਮਹਿਲਾ ਸਹਾਇਕ ਦੀ ਗੈਰ ਮੌਜੂਦਗੀ ਦੇ ਵਿੱਚ ਆ ਰਹੀ ਇੱਕ ਸਕੂਲੀ ਬੱਸ ਦਾ ਵੀ ਚਲਾਨ ਕੱਟਿਆ ਗਿਆ। ਨਾਲ ਹੀ ਬਿਨਾਂ ਨੰਬਰ ਤੋਂ ਤੇ ਓਵਰਲੋਡ ਆ ਰਹੇ ਟਿੱਪਰਾਂ ਦੇ ਚਲਾਨ ਹੁੰਦੇ ਨੇ। ਉੱਥੇ ਟਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਬੱਚਿਆਂ ਦੀ ਸੁਰੱਖਿਆ ਦੇ ਲਈ ਉਹਨਾਂ ਨੂੰ ਪੂਰੀ ਉਮਰ ਹੋਣ ਤੇ ਹੀ ਲਾਇਸੈਂਸ ਬਣਨ ਤੋਂ ਬਾਅਦ ਹੀ ਦੁਪਹੀਆ ਵਾਹਨ ਦਿੱਤੇ ਜਾਣ। ਇਸ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਬੱਚੇ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਦੇ ਨੇ ਤਾਂ ਜੋ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ।
ਅਸੀਂ ਅੱਜ ਮ, ਆਪਣੇ ਨਿੱਕੇ ਘੁੰਮਣੀ ਗਏ ਸੀ ਬਾਬਾ ਜੀ ਦੀ ਬਰਸੀ ਤੇ, ਡਿਊਟੀ ਸਾਡੀ ਲੱਗੀ ਸੀ। ਉੱਥੋਂ ਆਂਦਿਆਂ ਆਂਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ, ਅਹ, ਅ, ਪੁਲ ਖੁੰਡੇ ਖੁੰਡੇ ਪੁਲ ਹੀ ਹੈ ਨਾ, ਖੁੰਡੇ ਪੁਲ ਦੇ ਥੱਲੇ ਖੜੇ ਸੀ। ਤੇ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾਂ ਨੰਬਰ ਤੋਂ, ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ ਅਟੈਂਡੈਂਟ, ਲੇਡੀ ਅਟੈਂਡੈਂਟ ਨਹੀਂ ਸੀ ਹੈਗਾ, ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਉਹਨਾਂ ਦੀ ਜਿਹੜੀ ਸਕੂਲ ਵਾਹਨ ਪਾਲਿਸੀ ਹੈ, ਉਹਦੇ ਉਹਦੇ ਮ- ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ, ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਹੈ। ਵੱਖ-ਵੱਖ ਸਕੂਲਾਂ ਵਾਲਿਆਂ ਨੂੰ ਪਤਾ ਹੈ ਵੀ ਇਹਨਾਂ 'ਚ ਕੀ ਕੀ ਜਿਹੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ, ਲੇਡੀ ਅਟੈਂਡੈਂਟ ਜ਼ਰੂਰ ਹੋਣਾ ਚਾਹੀਦਾ, ਸਪੀਡ ਰੈਗੂਲੇਟਰ ਹੋਣਾ ਚਾਹੀਦਾ, ਜਿਹੜੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ, ਫਾਇਰ ਜਿਹੜਾ ਹੁੰਦਾ ਉਹ ਅਹ, ਆਪਣਾ ਹਾਂ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ, ਬਾਕੀ ਫਸਟ ਏਡ ਬਾਕਸ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਮਤਲਬ ਜ਼ਰੂਰੀ ਨੇ। ਵੀ ਆਪਾਂ ਅ, ਤੁਸੀਂ ਦੇਖਿਆ ਹੀ ਹੈ, ਜਿੱਥੇ ਨਾਕਾ ਲੱਗਾ ਹੋਇਆ ਉਧਰ ਨੂੰ ਤੇ ਫਿਰ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ, ਉਧਰੋਂ ਘਟ ਜਾਂਦੇ ਨੇ। ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਅ, ਜਿਹਦੇ ਵਿੱਚ ਅ, ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ, ਉਹਦੇ ਅਸੀਂ ਅ, ਅ, ਕਾਨੂੰਨ ਮੁਤਾਬਕ ਲੋੜ ਅਨੁਸਾਰ ਜਿਹੜਾ ਹੈ ਉਹ ਚਲਾਨ ਕੱਟੀ ਵੀ ਉਹਨੂੰ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਅਪੀਲ ਕਰਦੇ ਹਾਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ, ਇਹਨਾਂ ਨੂੰ ਅੰਡਰ ਏਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ, ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਇਹ ਜਿਹੜਾ ਹੈ ਇਹ ਤੋਰਨਾ ਚਾਹੀਦਾ। ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ। ਕਾਰੋਬਾਰੀਆਂ ਨੂੰ ਇਹੋ ਅਪੀਲ ਕਰਦੇ ਆ ਵੀ ਆਪਣਾ ਕਾਰੋਬਾਰ ਤੇ ਤੁਹਾਂ ਕਰਨਾ ਹੀ ਆ ਹਰ ਇੱਕ ਨੇ, ਪਰ ਜਿਹੜੀ ਨੰਬਰ ਪਲੇਟ ਹੈ, ਮ- ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਹੈ। ਗਾਂਹ ਧੁੰਦਾਂ ਦੇ ਦਿਨ ਆ ਰਹੇ ਨੇ, ਸਿਆਲ ਦੇ ਦਿਨ ਨੇ, ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ, ਕੋਈ ਟਕਰਾ ਜਾਂਦੇ ਆ ਕਿਸੇ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ, ਤੇ ਇਹਨਾਂ ਦਾ ਕੋਈ ਨੰਬਰ ਤੇ ਟਰੇਸ ਹੋ ਸਕੇ, ਨਹੀਂ ਤੇ ਟਿੱਪਰ ਤੇ ਸਾਰੇ ਇੱਕੋ ਜਿਹੇ ਹੀ ਹੁੰਦੇ ਨੇ।